ਰਣਜੀਤ ਐਵੀਨਿਉ ਡੀ ਬਲਾਕ ਦੇ ਵਿੱਚ ਜਗ੍ਹਾ ਨੂੰ ਲੈ ਕੇ ਵੱਡਾ ਵਿਵਾਦ ਜਿਹੜਾ ਇੱਕ ਵਾਰੀ ਫੇਰ ਤੋਂ ਛਿੜ ਚੁੱਕਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਵਿਵਾਦ Impromenttrust ਦੇ ਨਾਲ ਹੈ। ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਨੂੰ ਲੈ ਕੇ ਧਰਮਿੰਦਰ ਸਿੰਘ ਵੱਲੋਂ ਕਿਹਾ ਗਿਆ ਕਿ ਇਸ ਜਗ੍ਹਾ ਦੀ ਜਿਹੜੀ ਮਾਲਕੀ ਆ, ਉਹ ਸਾਡੇ ਕੋਲ ਆ। ਤਾਂ ਦੂਜੇ ਪਾਸੇ ਗੱਲ ਕਰੀਏ ਤਾਂ impromenttrust ਦੀ, ਉਹਦੇ ਵੱਲੋਂ ਕਿਹਾ ਗਿਆ ਕਿ ਇਹ ਜਗ੍ਹਾ impromenttrust ਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਖਿੱਚਾਤਾਨ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਇਸ ਜਗ੍ਹਾ ਦੀ ਮਾਲਕੀ ਸ਼ੋਅ ਕਰਨ ਵਾਲੇ ਧਰਮਿੰਦਰ ਸਿੰਘ ਅਤੇ impromenttrust ਦੇ ਅਧਿਕਾਰੀ। ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਸਰ ਧਰਮਿੰਦਰ ਸਿੰਘ ਨਾਮ ਆ।
ਤੇ ਕਿੱਥੋਂ ਦੇ ਰਹਿਣ ਵਾਲੇ ਸਰ ਤੁਸੀਂ?
ਮੈਂ ਸਰ ਰਣਜੀਤ ਐਵੀਨਿਉ ਆਪਣਾ ਡੀ ਬਲਾਕ ਦੇ ਲਾਗੇ ਆ।
ਤੇ ਕੀ ਮਸਲਾ ਕੀ ਹੈ ਸਰ?
ਸਰ, ਇਹ ਜਗ੍ਹਾ ਦਾ ਨਾ ਸਟੇ ਆਰਡਰ ਹੋਇਆ ਆ।
ਕਿ ਜਗ੍ਹਾ ਕਿੱਥੇ ਹੈਗੀ ਭਾਜੀ?
ਇਹ ਜਗ੍ਹਾ ਰਣਜੀਤ ਐਵੀਨਿਉ ਡੀ ਬਲਾਕ ਦੇ ਲਾਗੇ ਹੈ ਜੀ।
ਅੱਛਾ ਜੀ, ਕਿੰਨੀ ਜਗ੍ਹਾ ਹੈਗੀ ਭਾਜੀ?
ਇਹ 14 ਕਨਾਲ ਹੈ ਸਰ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ impromenttrust ਵਾਲੇ ਇੱਥੇ ਆ ਕੇ ਸਾਡੇ ਨਾਲ ਧੱਕਾਸ਼ਾਹੀ ਕਰਦੇ ਪਏ ਨੇ।
ਅੱਛਾ ਜੀ।
ਅਸੀਂ ਇਹਨਾਂ ਨੂੰ ਪਹਿਲਾਂ ਵੀ ਰੋਕਿਆ ਸੀ ਤੇ ਆਪਣਾ ਥਾਣੇ ਦਰਖਾਸਤ ਦਿੱਤੀ ਸੀ। ਇਹ ਫੇਰ ਅੱਜ ਆ ਕੇ ਆਪਣੇ ਆ ਦੇਖੋ ਆਪਣਾ ਟੋਏ ਪੁੱਟੇ ਹੋਏ ਨੇ। ਇਹ ਟੋਏ ਪੁੱਟ ਕੇ ਤੇ ਧੱਕਾ ਕਰਦੇ ਪਏ ਨੇ। ਸਟੇ ਆਰਡਰ ਦੇ ਵਿੱਚ ਵੀ ਕੋਰਟ ਦੇ ਆਰਡਰਾਂ ਨੂੰ ਅਣਗਹਿਲੀ ਕਰਕੇ ਵੀ ਕਿ ਇਹ ਅਸੀਂ ਨਹੀਂ ਸਮਝਦੇ ਕੁਛ ਵੀ, ਤੇ ਇਹ ਬੋਰਡ ਆਪਣੇ ਲਾਉਂਦੇ ਪਏ ਨੇ। ਸਾਡੇ ਗਰੀਬਾਂ ਨਾਲ ਧੱਕਾ ਹੋ ਰਿਹਾ ਵਾ। ਸਾਨੂੰ ਮਾਨ ਸਰਕਾਰ ਜੀ ਵੱਲੋਂ ਦੋਨੇ ਹੱਥ ਬੇਨਤੀ ਕੀਤੀ ਜਾਂਦੀ ਆ ਕਿ ਸਾਨੂੰ ਨਿਆਂ ਦਵਾਇਆ ਜਾਵੇ।
ਕੋਰਟ ਵੱਲੋਂ ਸਟੇ ਮਿਲਿਆ ਹੈ?
ਸਾਡੇ ਨਾਲ ਹਾਂਜੀ, ਕੋਰਟ ਦੇ ਆਰਡਰ ਸਟੇ।
ਅੱਜ ਫਿਰ ਕੀ ਕੀਤਾ ਜਾ ਰਿਹਾ ਸੀ ਅੱਜ?
ਅੱਜ ਇਹ ਫੇਰ ਆ ਗਏ ਤੇ ਬੋਰਡ ਲਾਣ ਡੇ। ਪਹਿਲਾਂ ਅੱਗੇ ਆ ਕੇ ਸਾਡੇ ਘਰ ਦੇ ਲਾਗੇ ਲਾਣ ਲੱਗੇ ਆ, ਉੱਥੋਂ ਰੋਕਿਆ ਵਾ ਤੇ ਇਹ ਪਿੱਛੇ ਆ ਗਏ ਆ। ਇਹ ਟੋਏ ਪੁੱਟੇ ਹੋਏ ਆ, ਬਜਰੀ ਪਈ ਆ, ਸਮਾਨ ਪਿਆ ਵਾ, ਵੇਖੋ ਇਹਨਾਂ ਦਾ ਸਾਰਾ। ਤੇ ਹੁਣ ਰੋਕਿਆ ਤੇ ਹੁਣ ਭੱਜ ਗਏ ਨੇ। ਹੁਣ ਫੇਰ ਆਪਣਾ ਸਾਨੂੰ ਬਾਰ-ਬਾਰ ਪਰੇਸ਼ਾਨ ਕਰਦੇ ਪਏ ਨੇ। ਇਹ ਕਹਿੰਦੇ ਕਿ ਅਸੀਂ ਕੋਰਟ ਦੇ ਆਰਡਰਾਂ ਨੂੰ ਕੁਛ ਨਹੀਂ ਸਮਝਦੇ।
ਕੋਈ ਅਧਿਕਾਰੀ ਆਏ ਨੇ ਜੀ ਮੌਕੇ ਤੇ?
ਹਾਂਜੀ, ਆਹ ਟੋਏ ਪੁੱਟਦੇ ਪਏ ਨੇ ਤੇ ਆਪਣਾ ਇਹਨਾਂ ਨੂੰ ਪੁੱਛਿਆ ਜਾਵੇ ਕਿ ਕਿਹੜਾ ਵੀ ਬੰਦਾ, ਮਤਲਬ ਕਿ ਇਹ ਕੀ ਕੀਤਾ ਜਾਵੇ।
ਭਾਈ, ਸਾਨੂੰ ਭੇਜਣਾ, ਜੇਈ ਸਾਹਿਬ ਆਏ ਇੱਥੋਂ ਕੀ ਯਾਰ, ਪਹਿਲਾਂ ਕਿਹੜਾ ਦਫ਼ਤਰ ਉਹ?
ਹਾਂਜੀ, ਉਹਨਾਂ ਸਾਨੂੰ ਬੁਲਾਇਆ, ਕਹਿੰਦੇ ਤੁਸੀਂ ਆਹ ਬੋਰਡ ਲਾਉਣੇ ਆ। ਅਸੀਂ ਭਾਈ ਉਹਨਾਂ ਨਾਲ 2000 ਰੁਪਇਆ ਕੀਤਾ ਜੋ।
ਅੱਛਾ ਅੱਛਾ।
ਤੇ ਦੋ ਬੰਦਿਆਂ ਦੇ ਸਵੇਰ ਦੇ ਆਏ, ਨਾ ਕੋਈ ਚਾਹ ਨਾ ਪਾਣੀ, ਇੱਥੇ ਬੈਠੇ ਮਜ਼ੇ ਨਾਲ। ਸ਼ਾਮੇ ਕੀ ਕਰੀਏ ਹੁਣ ਫਿਰ ਅਸੀਂ ਤੇ।
ਬੋਰਡ ਲਾਉਣ ਵਾਸਤੇ ਭੇਜਿਆ ਤੁਹਾਨੂੰ?
ਹਾਂਜੀ ਭਾਈ, ਬੋਰਡ ਲਾਣੇ ਆ।
ਤੇ ਕੀ ਨਾਂ ਸੀਗਾ ਜਿਨ੍ਹਾਂ ਨੇ ਤੁਹਾਨੂੰ ਭੇਜਿਆ ਜੀ?
ਨਾਂ ਦਾ ਨਹੀਂ ਪਤਾ ਸਰ, ਅਸੀਂ ਚੌਂਕ ਚੋਂ ਆਏ ਤੇ ਹਾਂਜੀ।
ਸਰ, ਨਾਮ ਦਾ ਨਹੀਂ ਪਤਾ, ਆਪਾਂ ਚੌਂਕ 'ਚੋਂ ਆਏ ਜੋ ਦਿਹਾੜੀ ਲਾਉਣ।
ਦਾਅਵਾ ਕੀਤਾ ਜਾ ਰਿਹਾ ਕਿ ਇਹ ਜਿਹੜੀ ਆ ਉਹਨਾਂ ਦੀ ਜਗ੍ਹਾ ਜੀ, ਕੀ ਕਹਿਣਾ ਚਾਹੋਗੇ?
ਇਹ ਅਸਲ ਦੇ ਵਿੱਚ ਹੀ Dharminder Singh versus impromenttrust case ਚੱਲਦਾ ਸੀਗਾ। ਇਹ ਅਸੀਂ ਹਾਈ ਕੋਰਟ ਤੋਂ ਕੇਸ ਜਿੱਤ ਗਏ ਸੀਗੇ। ਅਸੀਂ ਹਾਈ ਕੋਰਟ ਤੋਂ ਕੇਸ ਜਿੱਤਿਆ, ਅਸੀਂ ਉਹਦਾ ਕਬਜ਼ਾ ਵੀ ਪਾਇਆ ਹੋਇਆ ਵਾ ਬਕਾਇਦਾ। ਅਸੀਂ ਉੱਥੇ ਉਸ ਜਗ੍ਹਾ 'ਤੇ ਬੋਰਡ ਲਗਾਏ ਹੋਏ ਸੀਗੇ, ਠੀਕ ਹੈ ਜੀ। ਇਹਨਾਂ ਬੰਦਿਆਂ ਨੇ ਸਾਡੀ ਜਗ੍ਹਾ 'ਤੇ ਜਿਹੜਾ ਸੀਗਾ ਉਹ ਬੋਰਡ ਉੱਥੋਂ ਪੱਟ ਦਿੱਤੇ। ਬੋਰਡ ਪੱਟ ਕੇ ਨਾਲ ਹੀ ਬੋਰਡ ਵੀ ਲੈ ਗਏ ਸਾਡੇ, ਠੀਕ ਹੈ ਜੀ। ਅਤੇ ਅਸੀਂ ਅੱਜ ਉੱਥੇ ਫਿਰ ਦੁਬਾਰਾ ਦੇਖਿਆ ਤਾਂ ਉੱਥੇ ਬੋਰਡ ਹੈ ਹੀ ਨਹੀਂ ਸੀਗੇ, ਠੀਕ ਹੈ ਜੀ। ਉਹ ਅਸੀਂ ਗਏ ਅਤੇ ਸਾਡੇ JE SDO ਸਾਹਿਬ ਸਾਡੇ ਗਏ ਆ ਅਤੇ ਉਹ ਕਹਿੰਦੇ ਜੀ ਅਸੀਂ ਤੁਹਾਨੂੰ ਇੱਥੇ ਜਗ੍ਹਾ 'ਤੇ ਵੜਨ ਵੜਨ ਤੱਕ ਨਹੀਂ ਦੇਣਾ ਤੁਹਾਨੂੰ, ਤੁਸੀਂ ਚਲੋ ਬਾਹਰ ਕਹਿੰਦੇ। ਜਦ ਕਿ ਇਹਨਾਂ ਦੀ ਜਗ੍ਹਾ ਦਾ ਥੋੜ੍ਹੀ ਜਗ੍ਹਾ ਦਾ ਉੱਥੇ ਜਿਹੜਾ ਕੇਸ ਚੱਲ ਰਿਹਾ ਸੀ, ਡਿਸਪਿਊਟਸ ਚੱਲ ਰਿਹਾ ਸੀ, ਡਿਸਪਿਊਟ ਕੋਈ ਨਹੀਂ ਸੀਗਾ। ਹੁਣ ਮਾਨਯੋਗ ਹਾਈ ਕੋਰਟ ਦੇ ਵਿੱਚੋਂ ਸਾਡੇ ਹੱਕ ਦੇ ਵਿੱਚ ਇਹ ਕੇਸ ਹੋ ਗਿਆ ਅਤੇ ਇਸ ਕਰਕੇ ਜਿਹੜਾ ਹੁਣ ਜਿਹੜੀ ਗੱਲ ਇਹ ਕਰ ਰਹੇ ਆ ਵੀ ਸਾਨੂੰ ਇੱਕ ਨਾ ਇਹਨਾਂ ਨੇ ਕੋਰਟ ਨੂੰ ਵੀ ਇਗਨੋਰ ਮਤਲਬ ਕੀਤਾ ਵਾ, ਮਿਸਗਾਈਡ ਕੀਤਾ ਥੱਲੇ ਵਾਲੀ ਕੋਰਟ ਨੂੰ। ਉਹਦੇ ਵਿੱਚ ਸਾਡੇ ਵਕੀਲ ਸਾਹਿਬ ਪੇਸ਼ ਹੋਏ ਸੀਗੇ। ਹੁਣ ਮੇਰਾ ਖਿਆਲ ਸ਼ਾਇਦ 8/7 ਤਰੀਕ ਹੈ ਜਾਂ 10/7 ਤਰੀਕ ਹੈ। ਤਾਂ ਉਹਦੇ ਵਿੱਚ ਕਹਿੰਦੇ ਸੀ ਇਹਨਾਂ ਦਾ ਜੋ ਵੀ ਆ ਸਟੇਟਸ ਕੋ ਸੀਗਾ ਉਹ ਵਕੇਟ ਹੋ ਜਾਏਗਾ, ਕੋਈ ਪ੍ਰੋਬਲਮ ਨਹੀਂ ਹੈਗੀ। ਪਰ ਇਹ ਸਾਨੂੰ ਉੱਥੇ ਜਗ੍ਹਾ ਦੇ ਵਿੱਚ ਵੜਨ ਤੱਕ ਨਹੀਂ ਦੇ ਰਹੇ ਵੀ ਤੁਸੀਂ ਉੱਥੇ ਜਗ੍ਹਾ ਦੇ ਵਿੱਚ ਵੜਨਾ ਨਹੀਂ, ਜਦ ਕਿ ਉੱਥੇ ਟੋਟਲ ਜਗ੍ਹਾ ਜਿਹੜੀ ਆ 4 ਏਕੜ ਤੋਂ ਉੱਪਰ ਹੈ। ਜਦ ਕਿ ਇਹਨਾਂ ਦਾ ਕੇਸ ਜਿਹੜਾ ਚੱਲਦਾ ਸੀਗਾ ਉਹ ਸਾਰਾ 11 ਕਨਾਲਾਂ ਦਾ ਕਿੰਨਾ ਕੇਸ ਸੀਗਾ ਟੋਟਲ, ਠੀਕ ਹੈ। ਉਹ ਇਹ ਸਾਰੀ ਜਗ੍ਹਾ ਦਾ ਹੀ ਮਤਲਬ ਕਬਜ਼ਾ ਕਰਕੇ ਬੈਠੇ ਹੋਏ ਆ ਵੀ ਸਾਡੇ ਕੋਲ ਹੈ ਜੀ ਸਾਰੀ ਜਗ੍ਹਾ। ਮਤਲਬ ਕਹਿਣ ਦਾ ਮਤਲਬ ਕਿ ਇਹ ਹਰਾਸ ਕਰ ਰਹੇ ਆ ਸਾਨੂੰ, impromenttrust ਨੂੰ ਹਰਾਸ ਕਰਦੇ ਅਤੇ ਮਿਸਗਾਈਡ ਕੋਰਟ ਨੂੰ ਮਿਸਗਾਈਡ ਕਰ ਰਹੇ ਆ।
ਸਰ, ਉਹਨਾਂ ਵੱਲੋਂ ਕਿਹਾ ਗਿਆ ਕੋਈ ਉਹਨਾਂ ਦਾ ਸਟੇ ਆਰਡਰ ਵੀ ਲਿਆ ਹੋਇਆ ਜੀ ਇਸ ਜਗ੍ਹਾ ਨੂੰ ਲੈ ਕੇ।
ਮਾਨਯੋਗ ਮੈਂ ਤਾਂ ਕਹਿ ਰਿਹਾ ਕਿ ਇਹਨਾਂ ਮਾਨਯੋਗ ਕੋਰਟ ਨੂੰ, ਹੇਠਲੀ ਕੋਰਟ ਨੂੰ ਇਹਨਾਂ ਮਿਸਗਾਈਡ ਕੀਤਾ ਹੈ, ਠੀਕ ਹੈ, ਮਿਸਗਾਈਡ ਕੀਤਾ। ਮਿਸਗਾਈਡ ਦਾ ਇਹਦਾ ਮਤਲਬ ਵੀ ਹਾਈ ਕੋਰਟ ਦਾ ਜਿਹੜਾ ਫੈਸਲਾ ਸੀਗਾ, ਮਾਨਯੋਗ ਹਾਈ ਕੋਰਟ ਦਾ ਫੈਸਲਾ ਸੀ, ਉਹ ਉਹਨਾਂ ਨਹੀਂ ਲਾਇਆ ਨਾਲ। ਸਾਡੇ ਵਕੀਲ ਸਾਹਿਬ ਨੇ ਕੇ ਸ਼ਰਮਾ ਜੀ, ਉਹ ਪੇਸ਼ ਹੋਏ ਸੀਗੇ। ਇਹ ਅਗਲੇ ਵਾਰੀ ਇਹ ਵੀ ਜਿਹੜਾ ਇਹਨਾਂ ਦਾ ਉਹਦੇ ਵਿੱਚ ਸਾਡਾ ਵਕੇਟ ਹੋ ਜਾਏਗਾ, ਕੋਈ ਪ੍ਰੋਬਲਮ ਨਹੀਂ ਗੀ। ਇਹ ਇਹਨਾਂ ਮਿਸਗਾਈਡ ਕਰਕੇ ਜਿਹੜਾ ਉੱਥੋਂ ਲਿਆ ਸਟੇਟਸ ਕੋ ਜੀ ਜਿਹੜੀ ਗੱਲ ਕਰਦੇ ਹੋਏ ਆ, ਠੀਕ ਹੈ।